ਜੌਨੀ ਸਿੰਗਲਾ, ਕੰਪਿਊਟਰ ਅਧਿਆਪਕ।
ਕੀ ਮਸਲਾ ਕੀ ਹੈ ਜੀ?
ਮਸਲਾ ਇਹ ਹੈ ਜੀ, ਪੰਜਾਬ ਸਰਕਾਰ ਕੰਪਿਊਟਰ ਅਧਿਆਪਕਾਂ ਨਾਲ ਇਨਸਾਫ ਨਹੀਂ ਕਰ ਰਹੀ। ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ। ਜਿਹੜਾ ਵੀ ਕਾਨੂੰਨ ਦੇ ਤਹਿਤ ਸਾਡੇ ਲਾਭ ਬਣਦੇ ਆ, ਸਾਨੂੰ ਲਾਭ ਨਹੀਂ ਦਿੱਤੇ ਜਾ ਰਹੇ ਜੀ। ਸਾਨੂੰ ਰੈਗੂਲਰ ਕਰ ਦਿੱਤਾ ਗਿਆ, ਪਰ ਰੈਗੂਲਰ ਵਾਲੇ ਕੋਈ ਲਾਭ ਨਹੀਂ ਮਿਲ ਰਹੇ। ਹਰਜੋਤ ਬੈਂਸ ਜੀ ਦੁਆਰਾ ਦੋ ਦੀਵਾਲੀਆਂ ਪਹਿਲਾਂ ਕਿਹਾ ਗਿਆ ਸੀ ਕਿ ਕੰਪਿਊਟਰ ਅਧਿਆਪਕਾਂ ਦੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇਗਾ, ਕੰਪਿਊਟਰ ਅਧਿਆਪਕਾਂ ਤੇ ਸੀਐਸਆਰ ਰੂਲ ਲਾਗੂ ਕੀਤੇ ਜਾਣਗੇ। ਦੋ ਸਾਲ ਬੀਤ ਜਾਣ ਉਪਰੰਤ ਵੀ ਹਜੇ ਤੱਕ ਲਾਗੂ ਨਹੀਂ ਕੀਤੇ ਗਏ। ਅਸੀਂ ਮੰਗ ਕੀਤ ਕਰਦੇ ਹਾਂ ਕਿ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣ ਅਤੇ ਲੰਬੇ ਸਮੇਂ ਤੋਂ ਸਰਕਾਰੀ ਸਕੂਲਾਂ 'ਚ ਕੰਮ ਕਰਦੇ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ। ਜੇਕਰ ਉਹ ਹਰਜੋਤ ਬੈਂਸ ਦੀ ਗੱਲ ਨੂੰ ਨਹੀਂ ਮੰਨਦੀ ਤੇ ਹਰਜੋਤ ਬੈਂਸ ਦੇ ਅਸਤੀਫੇ ਦੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਅਸਤੀਫਾ ਲਿਆ ਜਾਵੇ। ਧੰਨਵਾਦ।
ਕੀ ਨਾਮ ਆ ਜੀ?
ਮੇਰਾ ਨਾਮ ਗੁਰਬਖਸ਼ ਹੈ ਜੀ, ਮੈਂ ਕੰਪਿਊਟਰ ਅਧਿਆਪਕ ਹਾਂ ਤੇ ਸਾਡੀ ਇਹ ਮੰਗ ਆ ਕਿ ਜੋ ਸਾਨੂੰ ਅਪਾਇੰਟਮੈਂਟ ਲੈਟਰ ਦੇ ਵਿੱਚ ਲਿਖਿਆ ਹੋਇਆ ਹੈਗਾ, ਉਹ ਹੂਬਹੂ ਜਿਹੜੀ ਪੰਜਾਬ ਸਰਕਾਰ ਆ ਉਹ ਲਾਗੂ ਕਰੇ। ਇਸ ਦੇ ਲਈ ਅਸੀਂ ਅੱਜ ਪ੍ਰੋਟੈਸਟ ਆ ਜਿਹੜਾ ਇੱਕ ਸਤੰਬਰ ਤੋਂ ਸ਼ੁਰੂ ਕੀਤਾ। ਜੇ ਸਰਕਾਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੀ, ਇਹ ਭੁੱਖ ਹੜਤਾਲ ਨੂੰ ਅਸੀਂ ਬੜੀ ਜਲਦੀ ਮਰਨ ਵਰਤ ਦੇ ਵਿੱਚ ਬਦਲਾਂਗੇ।
ਕਦੋਂ ਤੱਕ ਪ੍ਰੋਟੈਸਟ ਤੁਹਾਡਾ ਚੱਲਦਾ ਰਹੂਗਾ?
ਇਹ ਸਰ ਅਸੀਂ ਗਿਆਰਾਂ ਤਰੀਕ ਤੱਕ ਸਾਡੀ ਅਸੀਂ ਟਾਈਮ ਦਿੱਤਾ ਸਰਕਾਰ ਨੂੰ, ਅਗਰ ਗਿਆਰਾਂ ਤਰੀਕ ਤੱਕ ਸਾਡੀ ਗਿਆਰਾਂ ਤਰੀਕ ਤੱਕ ਸਾਡੀ ਭੁੱਖ ਹੜਤਾਲ ਆ, ਜੇ ਸਰਕਾਰ ਗਿਆਰਾਂ ਤਰੀਕ ਤੱਕ ਸਾਡੇ ਮੰਗਾਂ ਨਹੀਂ ਮੰਨਦੀ ਤਾਂ ਉਸ ਤੋਂ ਬਾਅਦ ਇਹ ਮੰਗ ਜਿਹੜਾ ਹੈਗਾ ਮਰਨ ਵਰਤ ਦੇ ਵਿੱਚ ਕਨਵਰਟ ਕਰ ਦਿੱਤਾ ਜਾਊ।
ਅੱਜ ਮੁੱਖ ਮੰਤਰੀ ਹਲਕੇ ਚ ਆਏ ਹੋ, ਅੱਜ ਦੇ ਕੀ ਪ੍ਰੋਗਰਾਮ ਨੇ ਤੁਹਾਡੇ?
ਅੱਜ ਸਾਡਾ ਇੱਥੇ ਕੇਰਾ ਸੰਕੇਤਿਕ ਤੌਰ ਤੇ ਅਸੀਂ ਇੱਥੇ ਬਲੌਕ ਕੀਤਾ ਜੀ ਰੋਡ ਨੂੰ। ਉਸ ਤੋਂ ਬਾਅਦ ਅਸੀਂ ਮੁੱਖ ਮੰਤਰੀ ਦਾ ਜਿਹੜਾ ਸੰਗਰੂਰ ਦਫ਼ਤਰ ਆ, ਉੱਥੇ ਭੁੱਖ ਹੜਤਾਲ ਆ ਜਿਹੜੀ ਉਹ ਸ਼ੁਰੂਆਤ ਕਰਾਂਗੇ।
ਕੀ ਨਾਮ ਆ ਜੀ?
ਰਜਵੰਤ ਕੌਰ।
ਅੱਜ ਦਾ ਜੋ ਪ੍ਰੋਟੈਸਟ ਹੈ, ਇਹਦੇ ਬਾਰੇ ਕੀ ਕਹਿਣਾ?
ਇਹ ਸਰ ਅਸੀਂ ਕੰਪਿਊਟਰ ਟੀਚਰ ਆ। ਦੋ ਹਜ਼ਾਰ ਗਿਆਰਾਂ ਵਿੱਚ ਸਾਡਾ ਨੋਟੀਫਿਕੇਸ਼ਨ ਹੋਇਆ ਸੀ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀਗਾ ਵੀ ਸਾਡੇ ਤੇ ਪੇ ਕਮਿਸ਼ਨ ਲਾਗੂ ਹੋਊਗਾ, ਸੀਐਸਆਰ ਲਾਗੂ ਹੋਣਗੇ, ਆਮ ਮੁਲਾਜ਼ਮਾਂ ਵਾਲੇ ਜਿਹੜੇ ਜਿੰਨੇ ਵੀ ਲਾਭ ਆ ਉਹ ਸਾਨੂੰ ਦਿੱਤੇ ਜਾਣਗੇ। ਪਰ ਇੰਨੇ ਸਾਲ ਬੀਤਣ ਦੇ ਬਾਵਜੂਦ ਵੀ ਜਿਹੜਾ ਉਹ ਨੋਟੀਫਿਕੇਸ਼ਨ ਆ ਉਹ ਸਰਕਾਰਾਂ ਨੇ ਸਾਡੇ ਤੇ ਲਾਗੂ ਨਹੀਂ ਕੀਤਾ। ਉਸ ਸਬੰਧ ਦੇ ਵਿੱਚ ਇਹ ਪ੍ਰੋਟੈਸਟ ਆ।
ਇਸ ਤੋਂ ਬਾਅਦ ਅੱਗੇ ਕੀ ਪ੍ਰੋਟੈਸਟ ਆ ਜੋ ਅੱਜ ਧੂਰੀ ਦੇ ਕੀ ਕੀ ਪ੍ਰੋਗਰਾਮ ਨੇ ਤੁਹਾਡੇ ਧੂਰੀ ਦੇ ਵਿੱਚ?
ਧੂਰੀ ਦੇ ਵਿੱਚ ਸਾਡੇ ਜਿਹੜੇ ਸਾਥੀ ਆ, ਇੱਕ ਬਠਿੰਡਾ ਤੋਂ ਜੌਨੀ ਸਿੰਗਲਾ ਜੀ, ਉਹ ਭੁੱਖ ਹੜਤਾਲ ਤੇ ਬੈਠ ਰਹੇ ਆ ਸੀਐਮ ਹਾਊਸ ਦੇ ਅੱਗੇ। ਤੇ ਜੇ ਸਾਡੀਆਂ ਮੰਗਾਂ ਫਿਰ ਵੀ ਨਹੀਂ ਪੂਰੀਆਂ ਹੁੰਦੀਆਂ, ਜੇ ਸਰ ਜਿਹੜਾ ਪ੍ਰਸ਼ਾਸਨ ਆ ਜਾਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ, ਤੇ ਅਸੀਂ ਇਹ ਜਿਹੜਾ ਭੁੱਖ ਹੜਤਾਲ ਆ ਉਹਨੂੰ ਮਰਨ ਵਰਤ ਵਿੱਚ ਜਿਹੜੀ ਆ ਉਹ ਕਨਵਰਟ ਕਰਾਂਗੇ। ਤੇ ਫਿਰ ਸਾਡਾ ਮਰਨ ਵਰਤ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਡਾ ਜਿਹੜਾ ਵਾ ਉਹ ਸਾਨੂੰ ਸਾਡੇ ਹੱਕ ਨਹੀਂ ਮਿਲ ਜਾਂਦੇ।
ਮੈਂ ਨਰਿੰਦਰ ਸਿੰਘ ਕਾਲਾਬੂਲਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਆ ਜੀ। ਮੈਂ ਇੱਥੋਂ
ਤੁਸੀਂ ਅੱਜ ਧਰਨੇ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸ਼ਾਮਲ ਹੋਏ ਆ ਜੀ, ਇਹ ਧੂਰੀ ਖੜੇ ਆ। ਇਹ ਜਿਹੜਾ ਧੂਰੀ ਆ ਸੀਐਮ ਭਗਵੰਤ ਮਾਨ ਦਾ ਹਲਕਾ ਜੀ। ਇੱਥੇ ਇਸੇ ਤਰ੍ਹਾਂ ਵੱਖ-ਵੱਖ ਮਹਿਕਮਿਆਂ ਦੇ ਕਿਵੇਂ ਸਾਡੇ ਨੌਜਵਾਨ ਨੇ, ਬੱਚੇ ਬੱਚੀਆਂ ਸਿਆਲਾਂ ਦੇ ਟਾਈਮ 'ਚ ਇੰਨੀ ਠੰਡ 'ਚ, ਅੱਜ ਕਿੰਨੀ ਗਰਮੀ ਆ, ਉਦੋਂ ਟੈਂਕੀਆਂ ਤੇ ਚੜੇ, ਅੱਜ ਮਰਨ ਵਰਤ ਤੇ ਬੈਠਣ ਨੂੰ ਤਿਆਰ ਨੇ, ਜਿਹੜੇ ਦੋ ਹਜ਼ਾਰ ਤਿੰਨ ਤੋਂ ਮੈਨੂੰ ਲੱਗਦਾ ਭਰਤੀ ਹੋਏ ਹੋਏ ਨੇ। ਸਰਕਾਰ ਇਹਨਾਂ ਨਾਲ ਕਿਵੇਂ ਬੇਰੁਖੀ ਦਾ ਉਹ ਕਰ ਰਿਹਾ। ਹਰ ਇੱਕ ਮਹਿਕਮਾ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਨੂੰ, ਕਾਰਪੋਰੇਟ ਘਰਾਣਿਆਂ ਨੂੰ ਦੇਣ ਨੂੰ ਤਿਆਰ ਬੈਠੇ ਨੇ। ਸਾਡੇ ਬੱਚੇ ਬੱਚੀਆਂ ਬੈਠੇ ਨੇ ਤਪਦੀ ਧੁੱਪ ਦੇ ਵਿੱਚ ਵਿੱਚ ਜੇ ਇਹਨਾਂ ਨੂੰ ਸਹੀ ਜਿਹੜੇ ਸਰਕਾਰੀ ਜਿਹੜਾ ਭੱਤੇ ਹੁੰਦੇ ਨੇ ਸਹੀ ਮਿਲਣ ਇਹਨਾਂ ਨੂੰ, ਇਹਨਾਂ ਨੂੰ ਕੀ ਲੋੜ ਆ ਸੜਕ ਤੇ ਆਉਣ ਦੀ? ਇਹ ਆਹ ਗੱਲਾਂ ਨੂੰ ਦੇਖ ਕੇ ਸਾਡੇ ਨੌਜਵਾਨ ਇੱਥੇ ਰਹਿਣਾ ਨਹੀਂ ਚਾਹੁੰਦੇ। ਮੈਂ ਤੁਹਾਡੇ ਜਰੀਏ ਸਰਕਾਰ ਨੂੰ ਅਪੀਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿ ਇੱਕ ਦਿਨ ਧੂਰੀ ਜ਼ਰੂਰ ਜਿਹੜੇ ਬਿਨਾਂ ਸਿਕਿਉਰਿਟੀ ਤੋਂ ਆਉਣ। ਅੱਜ ਉਹ ਕਹਿੰਦੇ ਹੁੰਦੇ ਸੀ ਕਿ ਲੀਡਰ ਮੁਰਗੀ ਖਾਨਾ ਖੋਲ ਲੈਣ, ਅੱਜ ਧੂਰੀ ਉਹਨਾਂ ਦਾ ਹਲਕਾ ਗਾ, ਇੱਥੇ ਬਿਨਾਂ ਸਿਕਿਉਰਿਟੀ ਤੋਂ ਦਸ ਦਿਨ ਰਹਿ ਕੇ ਦੇਖਣ, ਆਮ ਲੋਕਾਂ ਬਾਰੇ ਪਤਾ ਲੱਗੂਗਾ ਕਿ ਲੋਕ ਆਮ ਕਿੰਨੇ ਕੁ ਸੁਖੀ ਹੋਏ ਨੇ ਉਹਨਾਂ ਦੇ ਮੁੱਖ ਮੰਤਰੀ ਬਣਨ ਦੇ ਨਾਲ। ਇਹੀ ਬੇਨਤੀ ਹੈ ਮੇਰੀ ਤਾਂ।